ਕਈ ਵਾਰੀ ਆਪਾਂ ਇਮਾਨਦਾਰ ਦਾ ਸਰਟੀਫਿਕੇਟ ਦੇ ਕੇ ਬੰਦੇ ਦਾ ਢੰਡੋਰਾ ਪਿੱਟ ਦਿੰਦੇ ਆ ਵੀ ਯਾਰ ਇਹ ਇਮਾਨਦਾਰ ਹੈ, ਇਮਾਨਦਾਰ ਹੈ, ਪਰ ਉਹਦੇ ਪਰਛਾਵੇਂ ਦੇ ਥੱਲੇ ਕੁਝ ਹੋਰ ਹੁੰਦਾ। ਜਿਵੇਂ ਕੇਜਰੀਵਾਲ ਨੂੰ ਕਿਹਾ ਸੀਗਾ ਕਿ ਇਹ ਅੰਦੋਲਨ ਦੇ ਵਿੱਚੋਂ ਆਇਆ ਜੀ, ਇਹ ਇੱਕ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਸੀ, ਜਿਹਨੇ ਪੈਸੇ ਹੀ ਕਮਾਉਣਾ ਹੁੰਦਾ। ਗੱਲ ਪੈਸੇ ਦੀ ਵੀ ਨਹੀਂ ਹੁੰਦੀ, ਬੰਦਾ ਦਫ਼ਤਰਾਂ ਦੇ ਵਿੱਚ ਚਾਹੇ ਕਰੋੜਾਂ ਰੁਪਈਆ ਕਮਾ ਲੈਂਦਾ, ਉਹ ਅੱਕ ਜਾਂਦਾ। ਉਹਦਾ ਵੀ ਮਨ ਦੀ ਸੋਚ ਹੁੰਦੀ ਆ ਵੀ ਯਾਰ ਹੂਟਰ ਵਾਲੀ ਗੱਡੀ ਹੋਵੇ, ਪਾਇਲਟ ਗੱਡੀ ਹੋਵੇ, ਮੂਹਰੇ ਲੱਗੀ। ਤਾਂ ਇਹਦਾ ਵਿਚਾਰਧਾਰਾ ਸੀਗੀ ਕਿ ਮੈਂ ਪਾਰਟੀ ਬਣਾ ਕੇ ਤੇ ਅੱਗੇ ਆਵਾਂ, ਉਹ ਪੂਰੀ ਹੋ ਗਈ। ਹੁਣ ਜਿਹੜੇ ਅਰਵਿੰਦ ਕੇਜਰੀਵਾਲ ਤੇ ਅਠਤਾਲੀ ਪਰਚੇ ਦਰਜ ਹੈ, ਇਸ ਸਮੇਂ ਅਠਤਾਲੀ ਮੁਕੱਦਮੇ ਦਰਜ ਹੈ ਅਰਵਿੰਦ ਕੇਜਰੀਵਾਲ ਤੇ, ਤੇ ਸੱਤ ਅੱਠ ਕਹਿੰਦੇ ਪਰਚੇ ਦਰਜ ਹੋਰ ਹੋਣੇ ਆ। ਉਹ ਜਿਹੜੀ ਸਰਕਾਰ ਹੈਗੀ ਹੁਣ ਬਣੀ ਹੈ ਦਿੱਲੀ ਦੇ ਵਿੱਚ, ਉਹ ਆਪਣੀ ਸਹੁੰ ਚੁੱਕ ਸਮਾਗਮ ਦੇ ਵਿੱਚ ਉਲਝੇ ਹੋਏ ਹੈ। ਜਦੋਂ ਪੂਰਨ ਉਹਨਾਂ ਦਾ ਮੰਤਰੀ ਮੰਡਲ ਤੇ ਗਵਰਨਰ ਕੋਲੇ ਜਾ ਕੇ ਸਹੁੰ ਚੁੱਕੀ ਗਈ, ਤਾਂ ਉਸ ਤੋਂ ਬਾਅਦ ਇਹ ਤੇ ਸੱਤ ਮੁਕੱਦਮੇ ਹੋਰ ਦਰਜ ਹੋਣੇ ਆ, ਜਿਹੜੇ ਘੁਟਾਲੇ ਸਾਹਮਣੇ ਲਿਆਂਦੇ ਉਹਨਾਂ ਨੇ। ਉਹ ਕਹਿੰਦੇ ਅਸੀਂ ਪਾਰਦਰਸ਼ੀ ਕੰਮ ਕਰਾਂਗੇ, ਪਾਰਦਰਸ਼ੀ ਕੰਮ ਕਰਕੇ ਜਿਹੜੇ ਘੁਟਾਲੇ ਆ ਜਾਂ ਕੁਝ ਵੀ ਆ ਉਹ ਸਾਹਮਣੇ ਲਿਆਵਾਂਗੇ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ, ਸਭ ਤੋਂ ਵੱਡੀ ਗੱਲ ਇਹ ਹੈ ਕਿ ਅਠਤਾਲੀ ਮੁਕੱਦਮਿਆਂ ਦੇ ਵਿੱਚ ਜਿਹੜੀਆਂ ਵਕੀਲਾਂ ਨੂੰ ਮੋਟੀਆਂ ਫੀਸਾਂ ਦਿੱਤੀਆਂ, ਉਹ ਕਿੱਥੋਂ ਦਿੱਤੀਆਂ, ਕਿਹਨੇ ਦਿੱਤੀਆਂ? ਪਾਰਟੀ ਫੰਡ ਚੋਂ ਦਿੱਤੀਆਂ ਜਾਂ ਸਰਕਾਰ ਦੇ, ਜੋ ਸਰਕਾਰ ਹੀ ਹੈ ਇਹਨਾਂ ਦੀ, ਉਹਦੇ ਖਜ਼ਾਨੇ ਚੋਂ ਦਿੱਤੀਆਂ? ਤੇ ਕੰਟਰੋਵਰਸੀ ਦੇ ਵਿੱਚ ਬੀਜੇਪੀ ਕਹਿੰਦੀ ਵੀ ਪੈ ਕੇ ਮਸ਼ਹੂਰ ਹੋਣਾ ਚਾਹੁੰਦਾ ਸੀ, ਫੇਮਸ ਹੋਣਾ ਚਾਹੁੰਦਾ ਸੀ, ਉਹ ਹੋ ਗਿਆ। ਤੇ ਇਹਨੂੰ ਇੱਕ ਬੁਲਬੁਲਾ ਕਿਹਾ ਗਿਆ ਆਮ ਆਦਮੀ ਪਾਰਟੀ ਨੂੰ ਕਿ ਆਮ ਆਦਮੀ ਪਾਰਟੀ ਜਿਹੜੀ ਪਾਣੀ ਦਾ ਬੁਲਬੁਲਾ ਸੀ ਤੇ ਉਹ ਹੁਣ ਫਟ ਗਿਆ, ਹੁਣ ਕਦੇ ਵੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਉਂਦੀ। ਇਹ ਇਹ 'ਚ ਕੋਈ ਦੋ ਰਾਏ ਨਹੀਂ, ਸਹੀ ਗੱਲ ਹੈ, ਕਿਉਂਕਿ ਲੋਕ ਹੈ ਜਿਹੜੇ ਉੱਥੋਂ ਦੇ ਉਹ ਹੱਥਾਂ ਤੇ ਵੀ ਛੇਤੀ ਚੁੱਕ ਲੈਂਦੇ ਆ ਤੇ ਬਾਅਦ 'ਚ ਜਦੋਂ ਉਹਨਾਂ ਨੂੰ ਨਫ਼ਰਤ ਹੋ ਜੇ ਫਿਰ ਜਿਹੜੇ ਹੈਗੇ ਸੁੱਟ ਵੀ ਥੱਲੇ ਛੇਤੀ ਦਿੰਦੇ ਆ। ਜਿਵੇਂ ਕਿ ਉੱਥੇ ਇੱਕ ਲੇਡੀਜ਼ ਕਾਂਗਰਸ ਦੀ ਮੁੱਖ ਮੰਤਰੀ ਰਹੀ ਹੈ, ਉਹ ਲੋਕਾਂ ਨੇ ਪੰਜ ਮਿੰਟਾਂ ਦੇ ਵਿੱਚ ਮਸ਼ੀਨਾਂ ਦੇ ਬਟਨ ਦੱਬ ਕੇ ਤੇ ਉਹਨੂੰ ਕੁਰਸੀ ਤੋਂ ਲਾਂਭੇ ਕਰਤਾ ਸੀ। ਇਸ ਤਰ੍ਹਾਂ ਜਿਹੜੇ ਹੈਗੇ ਦੋਸ਼ ਆ ਜਿਹੜੇ ਲੱਗਦੇ ਆ ਰਹੇ ਹੈ। ਹੁਣ ਈਡੀ ਆ ਜਿਹੜੀ, ਉਹ ਇਨਫੋਰਸਮੈਂਟ ਡਾਇਰੈਕਟੋਰੇਟ ਆ, ਉਹ ਗਲਤ ਪਰਚੇ ਨਹੀਂ ਦਰਜ ਕਰਦੀ। ਇਹ ਇੱਕ ਸਾਡੇ ਲੋਕਾਂ ਦਾ ਵਹਿਮ ਹੈ ਕਿ ਜੀ ਉਹ ਸਰਕਾਰ ਦੀ ਸ਼ਹਿ ਥੱਲੇ ਕਰ ਰਹੀ ਹੈ। ਪਰਚਾ ਦਰਜ ਉਦੋਂ ਹੁੰਦਾ ਹੈ ਜਦੋਂ ਕੋਈ ਉਹਦੇ ਤੱਥ ਸਾਹਮਣੇ ਆ ਜਾਣ, ਉਹਦਾ ਘਪਲਾ ਸਾਹਮਣੇ ਆ ਜੇ, ਜਿਵੇਂ ਸੰਜੇ ਸਿੰਘ ਤੇ ਹੋਇਆ, ਅਰਵਿੰਦ ਕੇਜਰੀਵਾਲ ਤੇ ਹੋਇਆ, ਹੋਰ ਮੰਤਰੀਆਂ ਤੇ ਨਾ ਹੋ ਗਏ ਉਹਨਾਂ ਦੇ।
ਜਿਹੜਾ ਮੰਤਰੀ ਮੰਡਲ ਦੇ ਵਿੱਚ ਹੋਰ ਮੰਤਰੀ ਸੀ, ਵਿਧਾਇਕ ਸੀ, ਸੱਤਰ ਬਹੱਤਰ ਸੀਟਾਂ ਉਹ ਕਰੀਬ ਸਾਰੀਆਂ ਲੈ ਗਏ ਸੀ ਪਿਛਲੇ ਵਾਰ, ਤਾਂ ਉਹਨਾਂ ਤੇ ਨਾ ਹੋਏ। ਫਿਰ ਉਹ ਸਫਾ ਮਿਸਲ ਤੇ ਲਿਆਉਣਗੇ ਕੱਲ੍ਹ ਨੂੰ, ਅਗਲਾ ਸੂਟ ਫਾਰ ਡੈਫੇਮੇਸ਼ਨ ਮਾਨਹਾਨੀ ਦਾ ਕੇਸ ਪਾ ਸਕਦਾ ਜੇ ਬਰੀ ਹੋ ਗਿਆ। ਇਸ ਕਰਕੇ ਕਈ ਚੀਜ਼ਾਂ ਦੇ ਵਿੱਚ ਅਸੀਂ ਲਾਈ ਲੱਗ ਹੁੰਦੇ ਹਾਂ, ਮਗਰ ਲੱਗ ਜਾਂਦੇ ਹਾਂ, ਦੀਵੇ ਥੱਲੇ ਹਨੇਰਾ ਹੁੰਦਾ, ਉਹ ਆਊਟ ਆਫ ਸਟੇਟ ਜਾ ਕੇ ਬੰਦਾ ਆਪਦੀਆਂ ਕੋਈ ਜਾਇਦਾਦਾਂ ਜਾਂ ਬਣਾ ਲੈਂਦਾ। ਜਾਂ ਜਿਵੇਂ ਉਹਨੇ ਕਿਹਾ ਸੀਗਾ, ਹੁਣ ਅਰਵਿੰਦ ਕੇਜਰੀਵਾਲ ਨੇ ਬਦਨਾਮ ਕਰਤਾ ਸੀ ਬਿਕਰਮ ਮਜੀਠੀਏ ਨੂੰ ਕਿ ਚਿੱਟੇ ਦਾ ਵਪਾਰੀ ਹੈ ਜੀ, ਇਸ ਤਰ੍ਹਾਂ ਜੀ ਚਿੱਟਾ ਵੇਚਦਾ ਜੀ, ਬੜੀ ਉਹਨੇ ਪੋਸਟਰ ਲਾਏ, ਬੈਨਰ ਲਾਏ। ਚਲੋ ਉਸ ਗੱਲ ਤੇ ਉਹ ਸਰਕਾਰ ਬਣਾ ਗਏ ਤੇ ਬਾਅਦ ਵਿੱਚ ਜਦੋਂ ਮਜੀਠੀਏ ਨੇ ਮਾਣਹਾਨੀ ਦਾ ਕੇਸ ਪਾਤਾ ਤਾਂ ਫਿਰ ਉੱਥੇ ਮਾਫੀ ਮੰਗ ਕੇ ਗਿਆ ਤੇ ਹੁਣ ਆਪ ਉਸੇ ਘੁਟਾਲੇ ਦੇ ਵਿੱਚ ਫਸ ਗਿਆ, ਸ਼ਰਾਬ ਵਾਲੇ ਘੁਟਾਲੇ 'ਚ। ਤੇ ਪਿੱਛੇ ਜਿਹੜਾ ਫਰੀਦਕੋਟ ਹਾਊਸ, ਜਿਹੜਾ ਸੀਐਮ ਹਾਊਸ ਬਣਿਆ ਸੀ, ਉੱਥੋਂ ਕਿੰਨੇ ਸੌ ਸ਼ਰਾਬ ਦੀਆਂ ਬੋਤਲਾਂ ਮਿਲੀਆਂ। ਜੇ ਚਿੱਟਾ ਇੱਕ ਨਸ਼ਾ ਹੈ ਤਾਂ ਸ਼ਰਾਬ ਵੀ ਇੱਕ ਨਸ਼ਾ ਹੈ। ਜੇ ਚਿੱਟੇ ਵਿੱਚ ਬੰਦਾ ਕੋਈ ਗਲਤ ਕੰਮ ਕਰ ਸਕਦਾ ਤੇ ਸ਼ਰਾਬ ਪੀ ਕੇ ਤਾਂ ਉਦੋਂ ਜ਼ਿਆਦਾ ਭੜਕਦਾ, ਕਤਲ ਵੀ ਕਰ ਸਕਦਾ। ਨਸ਼ਾ ਤਾਂ ਨਸ਼ਾ ਨਾ, ਚਾਹੇ ਸ਼ਰਾਬ ਦਾ ਨਸ਼ਾ, ਚਾਹੇ ਭੁੱਕੀ ਦਾ ਨਸ਼ਾ, ਚਾਹੇ ਅਫੀਮ ਦਾ ਨਸ਼ਾ, ਚਾਹੇ ਉਹ ਚਿੱਟੇ ਦਾ ਨਸ਼ਾ ਹੈ, ਹੈਰੋਇਨ ਦਾ ਨਸ਼ਾ। ਇਸ ਕਰਕੇ ਜਿਹੜਾ ਇਹ ਦੋਸ਼ ਲਾ ਰਿਹਾ ਸੀ, ਅਕਾਲੀ ਦਲ ਤੇ ਲਾ ਰਿਹਾ ਸੀ, ਮਜੀਠੀਏ ਤੇ ਲਾ ਰਿਹਾ ਸੀ, ਉਹ ਵੇਚਦਾ ਹੈ ਨਾ ਵੇਚਦਾ, ਫਿਰ ਤੂੰ ਆਪਦਾ ਭਾਈ ਕੋਰਟ ਦੇ ਵਿੱਚ ਖੜ੍ਹ, ਫਿਰ ਮਾਣਹਾਨੀਆਂ ਦੇ ਕੇਸ ਤਾਂ ਪੈਂਦੇ ਹੀ ਰਹਿੰਦੇ ਆ, ਬੰਦਿਆਂ ਤੇ ਹੀ ਪੈਂਦੇ ਆ। ਤੇ ਛੇਤੀ ਉਹ ਤੋਂ ਮਾਫੀ ਮੰਗ ਗਿਆ, ਜੱਫੀਆਂ ਵੀ ਪਾ ਲਈਆਂ ਉਹਦੇ ਨਾਲ, ਕਿਉਂਕਿ ਉਹਦਾ ਮਤਲਬ ਇਹ ਸੀ ਵੀ ਸਰਕਾਰ ਬਣਾਈਏ। ਉਲਟਾ ਦੀਵੇ ਥੱਲੇ ਹਨੇਰੇ ਦੀ ਜਿਹੜੀ ਆਪਾਂ ਗੱਲ ਕਰਦੇ ਸੀ, ਉਹ ਆਪ ਇਸ ਸਕੈਂਡਲ 'ਚ ਫਸ ਗਿਆ। ਅਬਕਾਰੀ ਨੀਤੀ ਜਿਹੜਾ ਉਹਨੇ ਇੱਕ ਬਣਾਈ ਸੀਗੀ ਪਾਲਿਸੀ, ਉਹ ਕਈ ਸੌ ਕਰੋੜ ਰੁਪਏ ਦੀ ਹੈ। ਇਹ ਨਹੀਂ ਹੁੰਦਾ ਵੀ ਆਪਾਂ ਕਿਸੇ ਨੂੰ ਬਿਜਲੀ ਦੇਤੀ, ਲਾਈਟ ਦੇਤੀ, ਬਿਜਲੀ ਦੇਤੀ ਔਰ ਕਣਕ ਦਾਲ ਦੇਤੀ, ਤਾਂ ਇਹਨਾਂ ਨਾਲ ਛੋਟੇ ਛੋਟੇ ਲੋਕ ਆ ਜਿਹੜੇ ਉਹਨਾਂ ਨੂੰ, ਜਿਹੜੇ ਲੋਕ ਆ ਉਹਨੂੰ ਛੋਟੀਆਂ ਛੋਟੀਆਂ ਸਕੀਮਾਂ ਦੇ ਵਿੱਚ ਪਾ ਕੇ ਤੇ ਉਹਨਾਂ ਦਾ ਮਾਈਂਡ ਉੱਧਰ ਸੈੱਟ ਕਰ ਦਿਓ ਤੇ ਵੱਡੇ ਘੁਟਾਲੇ ਜਿਹੜੇ ਆਪ ਕਰ ਲਓ। ਹੁਣ ਸਵਾਲ ਇੱਥੇ ਪੈਦਾ ਹੁੰਦਾ ਕਿ ਪੰਜਾਬ ਦੇ ਵਿੱਚ ਪੂਰਨ ਦਰਜੇ ਦੀ ਸਟੇਟ ਹੈ ਤੇ ਸਾਰੇ ਇਹਨਾਂ ਦੇ ਕੋਲੇ ਅਮਲਾ ਫੈਲਾ, ਤੇ ਇੱਥੇ ਤਾਂ ਇਹ ਪੰਜ ਮਿੰਟਾਂ ਦੇ ਵਿੱਚ ਕਰਪਸ਼ਨ ਨੂੰ ਬੰਦ ਕਰ ਸਕਦੇ ਆ ਨਾ।
ਜੇ ਕੇਜਰੀਵਾਲ ਚਾਹੇ, ਕੇਜਰੀਵਾਲ ਰਾਸ਼ਟਰੀ ਪ੍ਰਧਾਨ ਹੈ ਇਸ ਪਾਰਟੀ ਦਾ, ਤਾਂ ਉਹ ਜਿਵੇਂ ਪੰਜਾਬ ਦੇ ਵਿੱਚ ਡੀਜੀਪੀ ਹੈ, ਅੱਜ ਡੀਜੀਪੀ ਨੂੰ ਜੋ ਮਰਜ਼ੀ ਕਹਿ ਕੇ ਕਰਵਾ ਸਕਦੇ ਹੈ। ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਹੈ ਜਿਹੜੀ, ਉਹ ਉਹ ਪੰਜਾਬ ਦੇ ਅੰਡਰ ਹੈ। ਉੱਥੇ ਨਾ ਤਾਂ ਪੁਲਿਸ ਦਿੱਲੀ ਦੀ ਹੈ ਜਿਹੜੀ ਉਹ ਸਰਕਾਰ ਦੇ ਅੰਡਰ ਹੈ, ਤੇ ਨਾ ਹੀ ਮਤਲਬ ਸੀਬੀਆਈ ਹੈ ਜਿਹੜੀ ਆਪਣੇ ਵਿਜੀਲੈਂਸ ਫੜਦੀ ਹੈ, ਦਿੱਲੀ 'ਚ ਸੀਬੀਆਈ ਫੜਦੀ ਹੈ। ਤੇ ਤੀਸਰਾ ਜਿਹੜਾ ਗਵਰਨਰ ਹੈ ਆਪਣਾ ਪੰਜਾਬ ਦਾ ਗਵਰਨਰ ਤਾਂ ਬਿੱਲ ਪਾਸ ਕਰ ਦਿੰਦੇ ਆ, ਤੇ ਉੱਥੇ ਤਾਂ ਜਿਹੜੀ ਹੈ ਅੜੀ ਹੁੰਦੀ ਸੀ, ਫਾਈਲਾਂ ਨਹੀਂ ਪਾਸ ਹੋਈਆਂ ਸੀ। ਉਹ ਤਿੰਨ ਚੀਜ਼ਾਂ ਜਿਹੜੀਆਂ ਮੇਨ ਸੀ ਪੰਜਾਬ ਦੇ ਵਿੱਚ ਹੈ ਨਹੀਂ। ਫਿਰ ਜਿਹੜਾ ਤੁਸੀਂ ਦਿੱਲੀ ਦੇ ਤਰਜ਼ ਤੇ ਕਹਿੰਦੇ ਸੀ ਪੰਜਾਬ ਦਾ ਕੰਮ ਕਰਾਂਗੇ, ਭਾਈ ਤੁਹਾਡੇ ਕੋਲੇ ਹੁਣ ਦੋ ਸਾਲ ਰਹਿ ਗਏ, ਕਿਉਂਕਿ ਛੇ ਮਹੀਨੇ ਪਹਿਲਾਂ ਤਾਂ ਲੋਕ ਵੈਸੇ ਹੀ ਮੁੱਖ ਮੋੜ ਜਾਂਦੇ ਹੁੰਦੇ ਆ, ਤਾਂ ਡੇਢ ਸਾਲ ਪੂਰਾ ਰਹਿ ਗਿਆ। ਡੇਢ ਸਾਲਾਂ ਦੇ ਵਿੱਚ ਇੱਥੇ ਕੁਝ ਕਰਕੇ ਦਿਖਾਓ ਜਿਹੜੀ ਤਰਜ਼ ਤੇ ਲੋਕਾਂ ਤੋਂ ਵੋਟਾਂ ਮੰਗੀਆਂ ਸੀ ਤੇ ਦਿੱਲੀ ਦੀ ਤਰਜ਼ ਤੇ ਤੁਸੀਂ ਕਹਿੰਦੇ ਸੀ ਅਸੀਂ ਕੰਮ ਕਰਕੇ ਵਿਖਾਵਾਂਗੇ। ਹੁਣ ਇਸ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਵੀ ਅੜਤਾਲੀ ਮੁਕੱਦਮੇ ਜਿਹੜੇ ਦਰਜ ਹੈ, ਉਹਨਾਂ ਦੀਆਂ ਕਰੋੜਾਂ ਰੁਪਈਆਂ ਦੀਆਂ ਫੀਸਾਂ ਉਹ ਕਿੱਥੋਂ ਆਈਆਂ, ਕਿਹਨੇ ਦਿੱਤੀਆਂ, ਕੀ ਆਮ ਆਦਮੀ ਪਾਰਟੀ ਦੀ ਜਿਹੜਾ ਫੰਡ ਹੈ ਉਹਦੇ ਵਿੱਚੋਂ ਦਿੱਤੀਆਂ ਜਾਂ ਕੇਜਰੀਵਾਲ ਨੇ ਘਰੋਂ ਦਿੱਤੀਆਂ ਜਾਂ ਫਿਰ ਕਿਸੇ ਨੇ ਮਦਦ ਕੀਤੀ ਹੈ। ਤੇ ਹੁਣ ਜੇ ਆਪਾਂ ਇਹਨੂੰ ਸੂਚਕ ਅੰਕ ਦੇ ਨਾਲ ਜੋੜੀਏ, ਮੁੱਖ ਮੰਤਰੀ ਦੀ ਤਨਖਾਹ ਦੇ ਨਾਲ ਤੇ ਉਧਰੋਂ ਵਕਾਲਤ ਦੇ ਨਾਲ ਜੋੜੀਏ, ਤੇ ਉਹਦੇ ਵਿੱਚ ਵਕੀਲ ਵੀ ਵੱਖ-ਵੱਖ ਹੈ। ਇੱਕ ਤਾਂ ਹੁੰਦਾ ਵੀ ਇੱਕ ਹੈਗਾ ਮਿੱਤਰ ਪਿਆਰਾ, ਚਲੋ ਉਹਨੂੰ ਕੋਈ ਅਹੁਦਾ ਦੇਤਾ ਜਾਂ ਸਰਕਾਰ ਦੇ ਵਿੱਚ ਬਣਦਾ ਮਾਣ ਸਨਮਾਨ ਦੇਤਾ, ਪਰ ਉਹਨਾਂ ਤੇ ਟਾਈਪ ਦਾ ਖਰਚਾ, ਟਿਕਟਾਂ ਦਾ ਖਰਚਾ, ਹੋਰ ਬੜੇ ਖਰਚੇ ਹੋ ਜਾਂਦੇ ਆ। ਸੋ ਇਸ ਕਰਕੇ ਜਿਹੜਾ ਹੈਗੇ ਆ ਇਹ ਦੀਵੇ ਥੱਲੇ ਹਨੇਰਾ ਹੁੰਦਾ, ਉਹ ਦੂਸਰਿਆਂ ਨੂੰ ਚਾਨਣ ਦਿੰਦਾ। ਜਦੋਂ ਉਹਦਾ ਆਪਾਂ ਵੇਖਦੇ ਹਾਂ ਉਹਦੇ ਵਿੱਚੋਂ ਬਹੁਤ ਕੁਝ ਨਿਕਲਦਾ। ਇਹ ਅੜਤਾਲੀ ਮੁਕੱਦਮਿਆਂ ਤੋਂ ਬਿਨਾਂ ਸੱਤ ਅੱਠ ਪਰਚੇ ਦਰਜ ਜਿਹੜੇ ਕੇਜਰੀਵਾਲ ਤੇ ਹੋਰ ਹੋਣ ਵਾਲੇ ਆ। ਉਹ ਸਰਕਾਰ ਹੈ ਜਿਹੜੀ ਉੱਥੇ ਆਪਦੀ ਸੈਟਿੰਗ ਕਰ ਰਹੀ ਹੈ। ਉਹ ਤੋਂ ਬਾਅਦ ਆ ਜਿਹੜੇ ਉਹ ਘੁਟਾਲੇ ਉਹ ਕਹਿੰਦੇ ਕੱਢਾਂਗੇ ਅਸੀਂ। ਇੱਕ ਤਾਂ ਇਹ ਕੱਢ ਲਿਆ ਕਿ ਅੜਤਾਲੀ ਕੇਸਾਂ ਦੀ ਜਿਹੜੀ ਫੀਸ ਆ ਕਿਹਨੇ ਦਿੱਤੀ ਹੈ। ਸੋ ਇਸ ਕਰਕੇ ਪੰਜਾਬੀਓ ਸੋਚ ਸਮਝ ਕੇ ਬੰਦੇ ਨੂੰ ਚੁਣਿਆ ਕਰੋ। ਕੋਈ ਗੱਲ ਨਹੀਂ, ਦੇਖੋ ਪਾਰਟੀ ਇੱਕ ਉਹਦਾ ਨਿਯਮ ਹੁੰਦੇ ਆ, ਪਾਰਟੀ ਬਣਾ ਲੈਂਦਾ, ਪਾਰਟੀ ਕੋਈ ਵੀ ਰਜਿਸਟਰਡ ਕਰਾ ਲੇ, ਉਹਦਾ ਅਧਿਕਾਰ ਹੈ, ਬੋਲਣ ਦਾ ਅਧਿਕਾਰ ਹੈ ਸਭ ਨੂੰ। ਲੇਕਿਨ ਬੰਦੇ ਤਾਂ ਉੱਧਰੋਂ ਉੱਧਰ ਹੀ ਆਈ ਜਾਂਦੇ ਆ ਨਾ ਜੀ। ਜਦੋਂ ਆਪਾਂ ਕੋਈ ਬੰਦਾ ਚੁਣਦੇ ਆ, ਚਾਹੇ ਉਹ ਵਿਧਾਇਕ ਹੈ ਚਾਹੇ ਉਹ ਐਮਪੀ ਹੈ, ਤਾਂ ਉਹਦੇ ਜਿਹੜੇ ਗੁਣ ਹੈ ਬੰਦੇ 'ਚ ਵੇਖ ਕੇ, ਗੁਣ ਔਗਣ ਉਹਨੂੰ ਵੇਖ ਕੇ ਚੁਣਿਆ ਕਰੋ। ਸਰਕਾਰ ਬਣੇ ਨਾ ਬਣੇ, ਲੰਗੜੀ ਸਰਕਾਰ ਬਣੇ, ਕੁਛ ਬਣੇ, ਪਰ ਇਹ ਤਾਂ ਸਾਬਤ ਹੋ ਜਾਣਾ ਵੀ ਯਾਰ ਅਸੀਂ ਆਹ ਬੰਦੇ ਚੁਣੇ ਆ। ਫਿਰ ਜਦੋਂ ਸਾਂਝੀ ਸਰਕਾਰ ਬਣਦੀ ਹੈ ਮੰਨ ਲਓ ਕਈ ਭਾਈਵਾਲ ਪਾਰਟੀਆਂ ਰਲ ਕੇ ਬਣਾਉਂਦੀਆਂ ਤਾਂ ਫਿਰ ਉਹਦੇ 'ਚ ਘੁਟਾਲਾ ਨਹੀਂ ਹੋਊਗਾ। ਜਦੋਂ ਇੱਕ ਨੂੰ ਬਹੁਮਤ ਮਿਲ ਜਾਂਦੀ ਹੈ ਤਾਂ ਫਿਰ ਭਾਈ ਉਹ ਅੰਦਰ ਅਤੇ ਘੁਟਾਲੇ ਜ਼ਰੂਰ ਕਰਦਾ। ਕੋਈ ਇਹੋ ਜਿਹਾ ਮਨੁੱਖ ਤਾਂ ਹੈ ਨਹੀਂ ਕਿ ਜਿਹੜਾ ਮਤਲਬ ਦਿਆਨਤਦਾਰੀ ਤੇ ਚੱਲਦਾ ਹੋਵੇ ਵੀ ਹਾਂ ਜੀ, ਮੈਂ ਤਾਂ ਇੱਕ ਸੇਵਾ ਸੇਵਾ ਕਰਨ ਵਾਲਾ ਹਾਂ, ਲੋਕਾਂ ਦੀ ਸੇਵਾ ਕਰਨੀ ਹੈ। ਇਹੋ ਜਿਹੇ ਬਹੁਤ ਘੱਟ ਮਿਲਦੇ, ਦੋ ਪਰਸੈਂਟ ਲੋਕ ਮਿਲਦੇ ਆ। ਸੋ ਇਸ ਕਰਕੇ ਇਹ ਜਿਹੜੇ ਦਿੱਲੀ ਦੇ ਵਿੱਚ ਘੁਟਾਲੇ ਹੋਏ ਆ, ਇਹ ਸਾਹਮਣੇ ਆਉਣਗੇ। ਤੇ ਕੇਜਰੀਵਾਲ ਤੇ ਜਿਹੜੇ ਅਠਤਾਲੀ ਮੁਕੱਦਮੇ ਦਰਜ ਆ, ਅੱਠ ਦਸ ਦੀ ਤਿਆਰੀ ਕਰੀ ਬੈਠੇ ਆ। ਇਹ ਕਹਿੰਦੇ ਵੀ ਇਹ ਸੈਂਕੜੇ ਤੇ ਪਹੁੰਚ ਜਾਣਾ। ਤੇ ਸੈਂਕੜੇ ਤਾਂ ਨਹੀਂ ਝੂਠੇ ਪਰਚੇ ਦਰਜ, ਕੋਈ ਗੱਲ ਤਾਂ ਹੁੰਦੀ ਹੈ ਨਾ। ਸੋ ਵੀਰੋ, ਅੱਗੇ ਵਾਸਤੇ ਜੋ ਕਿਸੇ ਦੀ ਵਿੱਚ, ਚਾਹੇ ਅਕਾਲੀ ਹੈ, ਕਾਂਗਰਸੀ ਹੈ, ਬੀਜੇਪੀ ਹੈ, ਆਮ ਆਦਮੀ ਪਾਰਟੀ ਹੈ, ਜੋ ਵੀ ਹੈ ਐਂਡ ਅਦਰ ਚ ਹੋਰ ਪਾਰਟੀਆਂ, ਤਾਂ ਸੋਚ ਕੇ ਜਿਹੜਾ ਹੈਗਾ ਤੁਸੀਂ ਵਿਅਕਤੀ ਨੂੰ ਚੁਣਿਆ ਕਰੋ ਤਾਂ ਜੋ ਤੁਹਾਡੇ ਮਸਲੇ ਆ ਜਿਹੜੇ ਉਹ ਹੱਲ ਹੋ ਜਾਣ। ਚੁਣ ਕੇ ਫਿਰ ਆਪਾਂ ਵਿਵਾਦਾਂ ਦੇ ਵਿੱਚ ਪੈ ਜਾਂਦੇ ਹਾਂ, ਉਹ ਵਿਵਾਦ ਪੰਜ ਸਾਲ ਚੱਲਦਾ ਰਹਿੰਦਾ, ਅਗਲਾ ਆਪਦਾ ਸਾਰਾ ਕੁਝ ਖੱਟ ਜਾਂਦਾ ਤੇ ਜਨਤਾ ਦਫ਼ਤਰਾਂ 'ਚ ਤੇ ਉਹਦੇ ਪ੍ਰਸ਼ਾਸਨ ਦੇ ਦਫ਼ਤਰਾਂ 'ਚ ਤੇ ਚੁਣੇ ਹੋਏ ਨੁਮਾਇੰਦੇ ਦੇ ਦਫ਼ਤਰਾਂ 'ਚ ਵਿਚਾਰੇ ਗੇੜੇ ਮਾਰਦੇ ਰਹਿੰਦੇ। ਜਿਹੜਾ ਕੋਲੇ ਦੋ ਪੈਸੇ ਹੁੰਦੇ ਆ, ਉਹ ਤੇਲ ਤੇ ਫੂਕ ਕੇ ਤੇ ਘਰੇ ਬੈਠ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।